ਸੁੱਖ ਕਦੀ ਵੀ ਹੋਵੇ, ਹਮੇਸ਼ਾ ਜਾਂ ਗੁਰਦੁਆਰਿਓਂ ਜਾਂ ਘਰੋਂ ਦੇਗ ਬਣਾ ਕੇ ਲਿਆਓ, ਭਾਈ ਸਾਹਿਬ ਨੂੰ ਕਹੋ ਅਰਦਾਸ ਕਰੋ, ਮਰਿਆਦਾ ਹੈ ਕੋਈ ਅਰਦਾਸ ਦੀ। ਲੱਡੂ ਡੱਬਾ ਚੁੱਕੀ ਲਿਆਉਂਦਾ, ਕੋਈ ਛੋਲੇ ਚੁੱਕੀ ਲਈ, ਕੋਈ ਬਦਾਨਾ ਪਾ ਕੇ ਲਈ ਆਉਂਦਾ। ਗੁਰੂ ਘਰ ਦੇ ਵਿੱਚ ਸਿਰਫ ਪੰਚਾਮ੍ਰਿਤ ਪ੍ਰਵਾਨ ਹੈ। ਲੰਗਰ 'ਚ ਜੋ ਮਰਜ਼ੀ ਵਰਤਾਓ ਤੁਸੀਂ, ਜੋ ਮਰਜ਼ੀ ਦਾ ਅਰਥ ਹੁਣ ਤਾਂ ਉਹ ਵੀ ਬਦਲ ਗਿਆ। ਉਦਣ ਬਾਬਾ ਜੀ ਦਾ ਜਨਮ ਦਿਨ ਸੀ, ਮੈਂ ਪਾਹੂ ਪਿੰਡ ਗਿਆ ਜੀ, ਉਹ ਸ਼ਹੀਦਾਂ ਵੀ ਸੀ, ਮੈਂ ਤਾਂ ਹੈਰਾਨ ਹੋ ਗਿਆ, ਇੱਕ ਕਮਰਾ ਪੂਰਾ ਕੇਕਾਂ ਦਾ ਭਰਿਆ ਪਿਆ ਸੀ। ਉਹ ਹੈਪੀ ਬਰਥਡੇ ਟੂ you ਕਹੀ ਜਾਂਦੇ ਸਨ। ਸਿੱਖੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਧਰ ਨਾ ਤੁਰੋ। ਅਸੀਂ ਦੇਗ ਬਣਾਓ, ਅਰਦਾਸ। ਇੱਥੋਂ ਤੱਕ ਕਿ ਗੁਰੂ ਗੋਬਿੰਦ ਸਿੰਘ ਜਦੋਂ ਖਾਲਸੇ ਤੇ ਤਰੁੱਠਦੇ ਸਨ, ਕਿਹਾ ਜਾਂਦਾ ਸੀ 500 ਦੀ ਦੇਗ ਕਰ ਦਿਓ। ਖਾਲਸਾ ਜੀ, ਦੇਗ ਦੀ ਬੜੀ ਵੱਡੀ ਮਹਾਨਤਾ ਸੀ, ਜਿਹੜੀ ਅੱਜ ਆਹਿਸਤਾ ਆਹਿਸਤਾ। ਦੇਗ ਤਿਆਰ ਕਰਨ ਵਾਲਾ ਸਵੱਛ ਬਸਤਰ ਪਹਿਨੇ, ਦੇਗ ਤਿਆਰ ਕਰਨ ਵਾਲਾ ਗੱਲਾਂ ਨਾ ਕਰੇ। ਹੁਣ ਕਈ ਵਾਰੀ ਹੁਣ ਸਾਡੇ ਸੱਜਣ ਕਹਿਣ ਲੱਗ ਪਿਆ, ਮੂੰਹ ਕਿਉਂ ਬੰਨ੍ਹਿਆ, ਪਖੰਡ ਕਰੀ ਜਾਂਦਾ, ਪਖੰਡ ਕਰੀ ਜਾਂਦਾ। ਯਾਦ ਰੱਖਿਓ, ਜਦੋਂ ਅਸੀਂ ਬੋਲਨੇ ਆ, ਦੇਗ ਬਣਾਉਂਦੇ ਆ, ਸਾਡੇ ਮੂੰਹ ਵਿੱਚੋਂ